ਹਰਨੀਤੇ, ਆਪਣਾ ਵਿਆਹ ਹੋ ਜਾਊਗਾ? ਰਿਸ਼ਤਾ ਰੁਸ਼ਤਾ ਤਾਂ ਕੋਈ ਆਂਦਾ ਨਹੀਂ ਆ। ਕੀ ਆਪਾਂ ਛੜੇ ਹੀ ਮਰ ਜਾਂਗੇ?
ਕਰਨੈਲਿਆ, ਵਿਆਹ ਤਾਂ ਆਪਾਂ ਭਾਵੇਂ ਅੱਜ ਸ਼ਾਮ ਨੂੰ ਕਰਾ ਲਈਏ।
ਹਾਂ।
ਪਰ ਉਹ ਜਿਹੜੀ ਸਾਡੇ ਤੋਂ ਹਜੇ ਵੱਡੀ ਪਈ ਆ, ਉਹਦੀ ਸ਼ਰਮ ਮਾਰਦੀ ਆ, ਉਹ ਅੰਨੀ ਦੀ। ਉਹਦਾ ਕਿਸੇ ਪਾਸੇ ਭੁਗਤਾਂਗੇ ਤਾਂ ਸਾਡਾ ਕੁਝ ਬਣੂਗਾ। ਵਿਆਹ ਦੀ ਤਾਂ ਕਰਾਉਣ ਦੀ ਕੋਈ ਗੱਲ ਨਹੀਂ, ਉਹਦਾ ਹੋ ਗਿਆ, ਸਾਡਾ ਤਾਂ ਭਾਵੇਂ ਸ਼ਾਮ ਨੂੰ ਰਿਸ਼ਤਾ ਹੋ
ਏ ਛਿਪਕਲੀਏ, ਜ਼ਿਆਦਾ ਨਾ ਬੋਲ। ਜਾ, ਜਿੱਥੇ ਮਰਜ਼ੀ ਨਿਕਲ ਜਾ, ਮੈਂ ਕੀ ਲੈਣਾ, ਨਿਕਲ ਜਾ ਕਿਸੇ ਨਾਲ ਜਾ ਕੇ ਜਾ।
ਦੱਸ।
ਸਾਡੇ ਪਿਓ ਨੇ ਨਾ ਵਿਆਹ ਕਰਾਇਆ ਸੀਗਾ ਇੱਕ ਭਈਏ ਰਾਣੀ ਨਾਲ। ਸਾਡੇ ਪਿਓ ਨੇ ਨਾ ਇੱਕ ਭਈਏ ਰਾਣੀ ਨਾਲ ਵਿਆਹ ਕਰਾਇਆ ਸੀਗਾ। ਤੈਨੂੰ ਮੈਂ ਗੱਲ ਦੱਸਾਂ, ਤੈਨੂੰ ਕੀ ਪਤਾ ਭਈਏ ਰਾਣੀ ਨਾਲ ਕਰਾਇਆ ਸੀ ਕਿ ਨਹੀਂ ਕਰਾਇਆ ਸੀਗਾ?
ਹੂੰ।
ਨਾਲੇ ਸਾਨੂੰ ਵੀ ਕੀ ਪਤਾ ਅਸੀਂ ਕਿੱਥੋਂ ਆਏ ਆ। ਤਿੰਨਾਂ ਹੀ ਜੰਮੇ ਤੇ ਤਿੰਨਾਂ ਹੀ ਨਿਕੰਮੇ, ਤਿੰਨਾਂ ਹੀ ਡਿਫੈਕਟਡ।
ਮੈਂ ਨਾ ਕਹਾਂ ਕਿ ਅਸੀਂ ਰੋਟੀ ਨਾਲੋਂ ਜ਼ਿਆਦਾ ਚੌਲ ਕਾਹਤੋਂ ਜ਼ਿਆਦਾ ਖਾਂਦੇ ਆ, ਕਿਉਂਕਿ ਭਾਪੇ ਨੂੰ ਆਪਣੀ ਜਾਤ ਤੋਂ ਇਲਾਵਾ ਕੋਈ ਹੋਰ ਲੱਭੀ ਨਹੀਂ। ਹੁਣ ਨਹੀਂ ਹੋਣਾ ਵਿਆਹ, ਹੁਣ ਮਰਾਂਗੇ ਛੜੇ। ਹੁਣ ਨਹੀਂ ਹੋਣਾ ਵਿਆਹ, ਭੁੱਲ ਜੋ, ਭੁੱਲ ਜੋ।
ਮੈਂ ਨਹੀਂ ਮਰਦੀ ਏਦਾਂ, ਮੈਂ ਤਾਂ ਵਿਆਹ ਕਰਾ ਕੇ ਮਰੂੰ। ਮੈਂ ਹੁਣ ਕਰਾਊਂ ਭਈਏ ਨਾਲ ਵਿਆਹ, ਭਈਏ ਨਾਲ ਸ਼ਾਦੀ ਕਰਾ ਕੇ ਇੱਥੋਂ ਜਾਊਂ ਫੇਰ। ਆਪਾਂ ਭਈਏ ਨਾਲ ਵਿਆਹ ਕਰਾ ਕੇ ਇੱਥੋਂ ਚਲ ਜਾਣਾ ਹੁਣ। ਬਸ ਆਪਣੀ ਤਿਆਰੀ ਆ। Okay, bye bye, tata.
Harneet, ਰੋਟੀ ਲੈ ਆ, ਰੋਟੀ ਲੈ ਆ। ਆਈ ਨਹੀਂ ਹਲੇ ਰੋਟੀ।
ਹੁਣ ਨਹੀਂ ਮਿਲਦੀ ਰੋਟੀ।
ਕਿਉਂ?
ਉਹ ਭੱਜ ਗਈ ਭਈਏ ਨਾਲ, ਉਹ ਵੀ ਭੱਜ ਗਈ ਭਈਏ ਨਾਲ।
ਉਹ ਭਈਏ ਨਾਲ ਭੱਜ ਗਈ ਆ?
ਹਾਂ, ਹੁਣ ਨਹੀਂ ਮਿਲਦੀ ਮੁਲਦੀ।
ਹੁਣ ਲੱਗਦਾ ਫੇਰ ਖਾਣੇ ਪੈਣੇ ਚੌਲ।
ਚੌਲ ਹੀ ਖਾਣੇ ਪੈਣੇ ਆ।
ਹੁਣ ਉਹ ਭਈਏ ਨਾਲ ਭੱਜ ਗਈ ਆ। ਤੇ ਜੋ ਕੁਛ ਮਾਂ ਨੇ ਕੀਤਾ, ਉਹੀ ਕੁਛ ਧੀ ਨੇ ਕੀਤਾ। ਇਸੇ ਕਰਕੇ ਕਹਿੰਦੇ ਆ ਨਾ, ਦੂਜੀ ਜਾਤ ਦੇ ਵਿੱਚ ਜਦੋਂ ਬੰਦਾ ਫਸ ਜਾਂਦਾ ਨਾ, ਤੇ ਖੂਨ ਤੇ ਉਹੀ ਸੀ ਨਾ, ਕੀ ਕਰ ਸਕਦਾ ਆ? ਜਾਂ ਚੌਲ ਹੀ ਬਣਾ ਲਿਆ।
ਚੌਲ ਖਾਣੇ ਫੇਰ।
ਸਤਿ ਸ਼੍ਰੀ ਅਕਾਲ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਦਮਨ ਵਰਮਾ, Daman Punjabi YouTube channel ਤੋਂ।
ਤੇ ਮੈਂ ਹਾਂ ਤੁਹਾਡੀ ਦੋਸਤ ਅੰਜਲੀ ਵਰਮਾ from Daman Punjabi YouTube channel.
ਔਰ ਮੈਂ ਰਜਨੀ ਵਰਮਾ, Daman Punjabi ਚੈਨਲ ਤੋਂ। ਤੇ ਜਿਵੇਂ ਕਿ ਦੋਸਤੋ, ਤੁਹਾਨੂੰ ਹੁਣੇ ਦਿਖਾਇਆ ਗਿਆ ਔਰ ਇੱਕ ਛੋਟਾ ਜਿਹਾ ਮੈਸੇਜ ਵੀ ਦਿੱਤਾ ਗਿਆ ਆ ਕਿ ਜਿੱਦਾਂ ਪਿਓ ਨੇ ਭਈਏ ਰਾਣੀ ਨਾਲ ਵਿਆਹ ਕਰਾ ਲਿਆ, ਪੇਰੈਂਟਸ ਜੋ ਕਰਨਗੇ ਨਾ, ਬੱਚੇ ਵੀ ਉਹੀ ਕਰਨਗੇ। ਇਸੇ ਕਰਕੇ ਪੇਰੈਂਟਸ ਦੀ ਬੱਚਿਆਂ ਲਈ ਗਾਈਡੈਂਸ ਬਹੁਤ ਜ਼ਰੂਰੀ ਆ, ਕਿਉਂਕਿ ਮਾਂ ਭਈਏ ਰਾਣੀ ਸੀਗੀ ਤੇ ਚੌਲ ਖਾਂਦੀ ਸੀ, ਤੇ ਗਾਂਹ ਕੁੜੀ ਨੇ ਵੀ ਇਹੀ ਸੋਚਿਆ ਕਿ ਮੈਂ ਵੀ ਭਈਏ ਨਾਲ ਤੱਲੀ ਆ, ਚਾਹੇ ਜੋ ਮਰਜ਼ੀ ਗੂੰਗੀ ਸੀ, ਬੋਲੀ ਸੀ, ਪਰ ਧਿਆਨ ਤਾਂ ਉਹਦਾ ਭਈਏ ਸੀ ਨਾ। ਇਸੇ ਕਰਕੇ ਪੇਰੈਂਟਸ ਦੀ ਗਾਈਡੈਂਸ ਬੱਚਿਆਂ ਲਈ ਬਹੁਤ ਜ਼ਰੂਰੀ ਹੈ। Thank you ਦੋਸਤੋ।
ਤੇ ਗਾਇਸ, ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੀਡੀਓ ਨੇ ਪਸੰਦ ਲੱਗੀ ਹੋਗੀ, ਚਾਹੇ ਸ਼ਾਰਟ ਆ, ਇੰਨੀ ਕੁ ਤੁਹਾਨੂੰ ਪਸੰਦ ਲੱਗੀ ਹੋਗੀ। ਇਹਨੂੰ ਲਾਈਕ, ਕਮੈਂਟ, ਸ਼ੇਅਰ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨੀ ਹੈ। ਫਿਲਹਾਲ ਲਈ thank you.
Subscribe ਵੀ ਕਰ ਦਿਓ ਚੈਨਲ।
ਸਬਸਕ੍ਰਾਈਬ ਵੀ ਕਰ ਦਿਓ ਅਗਰ ਤੁਸੀਂ ਨਹੀਂ ਕੀਤਾ ਹੋਇਆ ਸਾਡਾ Daman Punjabi YouTube channel, ਇਹਨੂੰ ਸਬਸਕ੍ਰਾਈਬ ਵੀ ਕਰ ਦਿਓ। ਫਿਲਹਾਲ ਲਈ thank you so much and good night.
Good night.